Kaler Amrit ਚੈਨਲ ਦੇ ਉੱਤੇ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਤੁਸੀਂ ਇਸ ਚੈਨਲ ਦੇ ਉੱਤੇ ਸੁਣ ਰਹੇ ਹੋ, ਦੇਖ ਰਹੇ ਹੋ ਪਹਿਲੀ ਮੁਹੱਬਤ ਦੇ ਅਹਿਸਾਸ। ਇਸ ਕਿਤਾਬ ਨੂੰ ਸੰਪਾਦਿਤ ਕੀਤਾ ਹੈ ਪੰਜਾਬੀ ਦੇ ਬਹੁ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਜੀ ਨੇ। ਅੱਜ ਆਪਾਂ ਜਿਸ ਲੇਖਕ ਦੇ, ਜਿਸ ਸ਼ਾਇਰ ਦੇ, ਜਿਸ ਗੀਤਕਾਰ ਦੇ ਪਹਿਲੀ ਮੁਹੱਬਤ ਦੇ ਅਹਿਸਾਸ ਜੋ ਉਸਨੇ ਲਿਖੇ ਨੇ, ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ, ਉਹ ਨੇ ਸਾਡੇ ਪੰਜਾਬੀ ਦੇ ਪ੍ਰਸਿੱਧ ਗੀਤਕਾਰ ਸ਼ਾਇਰ ਸ਼੍ਰੀ ਧਰਮ ਕੰਮਿਆਣਾ ਜੀ। ਇਹਨਾਂ ਨੇ ਆਪਣੀ ਪਹਿਲੀ ਮੁਹੱਬਤ ਨੂੰ ਨਾਮ ਦਿੱਤਾ ਹੈ ਲੋਭੀ ਭੰਵਰਾ ਨਹੀਂ ਬਣਿਆ। ਮੈਂ ਪਿੰਡ ਕੰਮਿਆਣਾ ਦੇ ਪ੍ਰਾਇਮਰੀ ਸਕੂਲ ਚੋਂ ਪੰਜਵੀਂ ਜਮਾਤ ਪਾਸ ਕਰਨ ਉਪਰੰਤ ਸਰਕਾਰੀ ਹਾਈ ਸਕੂਲ ਫਰੀਦਕੋਟ ਵਿੱਚ ਦਾਖਲਾ ਲੈ ਲਿਆ, ਪਰ ਅੱਠਵੀਂ ਜਮਾਤ ਦੇ ਸਾਲਾਨਾ ਇਮਤਿਹਾਨ ਵਿੱਚੋਂ ਅੰਗਰੇਜ਼ੀ ਵਿੱਚੋਂ ਕੰਪਾਰਟਮੈਂਟ ਆ ਗਈ। ਮੈਂ ਸਰਕਾਰੀ ਸਕੂਲ ਛੱਡ ਕੇ ਪ੍ਰਾਈਵੇਟ ਵਿਦਿਆਰਥੀ ਵਜੋਂ ਪੜ੍ਹਨ ਦੇ ਰਾਹ ਪੈ ਗਿਆ। ਮੈਂ ਮੈਟ੍ਰਿਕ ਦੀ ਪ੍ਰੀਖਿਆ ਜਨਤਾ ਅਕੈਡਮੀ ਫਰੀਦਕੋਟ ਤੋਂ ਉੱਨੀ ਸੌ ਛਿਹੱਤਰ ਵਿੱਚ ਪਾਸ ਕੀਤੀ। ਇਹ ਅਕੈਡਮੀ ਫਰੀਦਕੋਟ ਦੇ ਪੁਰਾਤਨ ਕਿਲੇ ਦੇ ਨੇੜੇ ਮੇਨ ਬਾਜ਼ਾਰ ਦੀ ਸ਼ੁਰੂਆਤ ਵਿੱਚ ਸੀ। ਹੁਣ ਤਾਂ ਖੈਰ ਫਰੀਦਕੋਟ ਦੀਆਂ ਆਮ ਗਲੀਆਂ ਵੀ ਬਾਜ਼ਾਰ ਬਣ ਗਈਆਂ ਹਨ। ਅਮੋਲਕ ਗਿਆਨੀ ਕਾਲਜ ਇਸ ਅਕੈਡਮੀ ਦੇ ਇੱਕ ਵਿੰਗ ਵਜੋਂ ਕੰਮ ਕਰਦਾ ਸੀ। ਉਦੋਂ ਉੱਥੇ ਵਿਦਵਾਨ ਤੇ ਕਵੀ ਗਿਆਨੀ ਸੁਖਚੈਨ ਸਿੰਘ ਵਿਚਾਰਾ ਪੜ੍ਹਾਉਂਦੇ ਸਨ। ਮੈਂ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਵਿੱਚ ਪ੍ਰੈਪ ਵਿੱਚ ਦਾਖਲਾ ਲੈਣ ਤੋਂ ਇੱਕ ਸਾਲ ਪਹਿਲਾਂ ਗਿਆਨੀ ਦਾ ਵਿਦਿਆਰਥੀ ਬਣ ਕੇ ਵਿਚਾਰਾ ਜੀ ਕੋਲ ਪੜ੍ਹਨ ਲੱਗਾ। ਗਿਆਨੀ ਕਲਾਸ ਵਿੱਚ ਮੇਰੇ ਸਮੇਤ ਪੰਜ ਲੜਕੇ ਤੇ ਸੋਲਾਂ ਲੜਕੀਆਂ ਪੜ੍ਹਦੀਆਂ ਸਨ। ਸਿਲੇਬਸ ਵਿੱਚ ਲੱਗੀਆਂ ਕਿਤਾਬਾਂ ਵਿੱਚੋਂ ਹੀਰ ਰਾਂਝੇ, ਮਿਰਜ਼ਾ ਸਾਹਿਬਾਂ ਤੇ ਸੋਹਣੀ ਮਹਿਵਾਲ ਦੀਆਂ ਕਹਾਣੀਆਂ ਪੜ੍ਹਦਿਆਂ ਗਿਆਨੀ ਦੇ ਵਿਦਿਆਰਥੀ ਵੀ ਇਸ਼ਕ ਝਨਾਅ ਵਿੱਚ ਠਿੱਲਣ ਬਾਰੇ ਸੋਚਣ ਲੱਗ ਪਏ ਸਨ। ਮੇਰੇ ਨੈਣ ਨਕਸ਼, ਰੰਗ ਰੂਪ, ਕੱਦ ਕਾਠ ਵਧੀਆ ਹੋਣ ਕਾਰਨ ਤੇ ਗਿਆਨੀ ਕਲਾਸ ਦਾ ਹੁਸ਼ਿਆਰ ਵਿਦਿਆਰਥੀ ਹੋਣ ਕਾਰਨ ਤਿੰਨ ਚਾਰ ਵਿਦਿਆਰਥਣਾਂ ਨੇ ਮੇਰੇ ਤੇ ਹੱਕ ਜਤਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਮਨ ਨੂੰ ਕੋਈ ਹੋਰ ਹੀ ਭਾ ਗਈ ਸੀ। ਉਹ ਮੇਰੇ ਨਾਲੋਂ ਤਿੰਨ ਸਾਲ ਵੱਡੀ ਸੀ ਤੇ ਬੀਐਡ ਕਰਨ ਉਪਰੰਤ ਗਿਆਨੀ ਕਰ ਰਹੀ ਸੀ। ਉਸ ਦਾ ਗੋਰਾ ਰੰਗ ਥੋੜ੍ਹੀ ਕਾਲੀ ਭਾ ਮਾਰਦਾ ਸੀ, ਭਾਵ ਮੁਸ਼ਕੀ ਸੀ, ਕੱਦ ਦਰਮਿਆਨਾ ਸੀ, ਅੱਖਾਂ ਹਿਰਨੀ ਵਰਗੀਆਂ ਤੇ ਤੋਰ ਮਨਮੋਹਣ ਵਾਲੀ ਸੀ। ਸੁਭਾਅ ਚੰਚਲ ਦੀ ਬਜਾਏ ਕੁਝ ਗੰਭੀਰ ਸੀ। ਉਹ ਕੋਟਕਪੂਰੇ ਦੇ ਪਰਾਂ ਦੇ ਇੱਕ ਕਸਬੇ ਤੋਂ ਪੜ੍ਹਨ ਆਉਂਦੀ ਸੀ। ਇੱਕ ਦਿਨ ਅਮੋਲਕ ਗਿਆਨੀ ਕਾਲਜ ਤੋਂ ਛੁੱਟੀ ਉਪਰੰਤ ਉਹ ਆਪਣੇ ਘਰ ਜਾਣ ਲਈ ਬੱਸ ਸਟੈਂਡ ਵੱਲ ਤੁਰੀ ਤਾਂ ਮੈਂ ਝਿਜਕਦਿਆਂ ਝਿਜਕਦਿਆਂ ਉਹਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਤੁਰੀ ਜਾਂਦੀ ਉਹ ਦੋ ਕੁ ਵਾਰ ਪਿੱਛੇ ਮੁੜ ਕੇ ਝਾਕੀ ਤੇ ਫਿਰ ਇੱਕ ਸੁੰਨੀ ਜਿਹੀ ਗਲੀ ਦੇ ਮੋੜ ਤੇ ਰੁਕ ਗਈ। ਮੈਂ ਜਦ ਉਸ ਦੇ ਕੋਲ ਪਹੁੰਚਿਆ ਤਾਂ ਬੱਲੀ ਕਹਿਣ ਲੱਗੀ, ਮੈਂ ਕਈ ਦਿਨਾਂ ਤੋਂ ਤੁਹਾਡੀਆਂ ਹਰਕਤਾਂ ਨੋਟ ਕਰ ਰਹੀ ਹਾਂ। ਮੈਨੂੰ ਤੁਹਾਡੇ ਇਰਾਦੇ ਚੰਗੇ ਨਹੀਂ ਲੱਗਦੇ। ਮੇਰਾ ਮਨ ਮੇਰੇ ਕਾਬੂ ਤੋਂ ਬਾਹਰ ਹੋ ਗਿਆ, ਕੀ ਕਰਾਂ?
ਮੈਨੂੰ ਤੁਹਾਡੇ ਨਾਲ ਮੁਹੱਬਤ ਹੋ ਗਈ ਏ, ਮੈਂ ਲੰਬਾ ਹਉਕਾ ਭਰ ਕੇ ਕਿਹਾ। ਤੁਹਾਨੂੰ ਪਤਾ ਹੈ, ਮੈਂ ਉਮਰ 'ਚ ਤੁਹਾਡੇ ਨਾਲੋਂ ਵੱਡੀ ਆਂ। ਉਹਨੇ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੰਭੀਰਤਾ ਨਾਲ ਕਿਹਾ। ਤੁਹਾਡੇ ਕੋਲੇ ਖੜ੍ਹਾ ਤਾਂ ਮੈਂ ਵੱਡਾ ਲੱਗਦਾ, ਮੈਂ ਕਿਹਾ। ਮੇਰੀ ਇਹ ਗੱਲ ਸੁਣ ਕੇ ਉਹ ਉੱਚੀ ਉੱਚੀ ਹੱਸੀ ਤੇ ਸਾਡੀ ਮੁਹੱਬਤ ਦੀ ਗੱਡੀ ਲੀਹ ਤੇ ਚੜ੍ਹ ਗਈ। ਮੁਹੱਬਤ ਦੀ ਗੱਡੀ ਲੀਹ ਤੇ ਚੜ੍ਹੀ ਤੇ ਮੈਂ ਲੀਹ ਤੋਂ ਉਤਰ ਗਿਆ। ਹੋਰ ਸਭ ਕੁਝ ਭੁੱਲ ਭੁਲਾ ਕੇ ਮੈਂ ਹਰ ਪਲ ਉਹਦੇ ਬਾਰੇ ਸੋਚਦਾ ਹੀ ਰਹਿੰਦਾ। ਸਾਰੇ ਦਾ ਸਾਰਾ ਫਰੀਦਕੋਟ ਸ਼ਹਿਰ ਮੈਨੂੰ ਇੰਜ ਲੱਗਦਾ ਜਿਵੇਂ ਮੇਰੀ ਮੁਹੱਬਤ ਦੇ ਚਿਹਰੇ ਵਰਗਾ ਹੋ ਗਿਆ ਹੋਵੇ। ਜੇ ਉਹ ਫਰੀਦਕੋਟ ਨਾ ਵੀ ਆਈ ਹੁੰਦੀ, ਮੈਨੂੰ ਹਰ ਥਾਂ ਉਸਦੇ ਚਿਹਰੇ ਦੇ ਝੌਲੇ ਪੈਂਦੇ। ਮੇਰੀ ਜਨਮ ਭੂਮੀ, ਮੇਰਾ ਪਿੰਡ ਕੰਮਿਆਣਾ ਫਰੀਦਕੋਟ ਦੇ ਨਜ਼ਦੀਕ ਹੀ ਹੈ। ਮੈਂ ਜਦ ਫਰੀਦਕੋਟ ਤੋਂ ਸ਼ਾਮ ਨੂੰ ਪਿੰਡ ਆ ਜਾਂਦਾ ਤਾਂ ਮੇਰਾ ਦਿਲ ਨਾ ਲੱਗਦਾ। ਮੈਂ ਧਿਆਨ ਪਾਸੇ ਲਿਜਾਣ ਲਈ ਕੋਈ ਕਿਤਾਬ ਪੜ੍ਹਨੀ ਸ਼ੁਰੂ ਕਰਦਾ, ਪਰ ਅੱਖਰਾਂ 'ਚੋਂ ਬੱਲੀ ਦਾ ਚਿਹਰਾ ਦਿਸਣ ਲੱਗ ਪੈਂਦਾ। ਖੇਤਾਂ ਵੱਲ ਜਾਂਦਾ ਤਾਂ ਝੂਮਦੀ ਕਣਕ ਦੇ ਖੇਤਾਂ 'ਚ ਵੱਟਾਂ ਦੇ ਨਾਲ-ਨਾਲ ਉੱਗੀਆਂ ਸਰ੍ਹੋਂ ਦੀਆਂ ਓਲੀਆਂ 'ਚ ਖੜ੍ਹੇ ਪੀਲੇ ਫੁੱਲ ਮੇਰੇ ਵੱਲ ਵੇਖ ਕੇ ਬਾਈ ਕਹਿੰਦੇ ਹੋਏ ਹੱਸੇ। ਕੁਝ ਕੁ ਉਹਦੀ ਮੁਹੱਬਤ ਦਾ ਸਰੂਰ, ਕੁਝ ਕੁ ਗਿਆਨੀ ਦੇ ਸਿਲੇਬਸ 'ਚ ਪੜ੍ਹੀ ਸ਼ਾਇਰੀ ਦਾ ਅਸਰ ਤੇ ਕੁਝ ਕੁ ਧੁਰ ਅੰਦਰ ਪਨਪੀ ਕਾਵਿ ਪ੍ਰਤਿਭਾ ਦਾ ਜਲਾਅ। ਮੈਂ ਮੁਹੱਬਤ ਤੇ ਵਿਛੋੜੇ ਦੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦਿਨਾਂ ਦੀ ਇੱਕ ਕਵਿਤਾ ਯਾਦ ਆ ਗਈ ਹੈ। ਇੱਕ ਚਿਹਰਾ ਤੇਰਾ ਸਭ ਨੂੰ ਦਿਸਦਾ, ਦੂਜਾ ਮੇਰੇ ਦਿਲ ਦੇ ਅੰਦਰ। ਜਿਉਂ ਕਿਸੇ ਦੇਵਤੇ ਦੀ ਮੂਰਤ ਰੱਖੀ ਹੁੰਦੀ ਹੈ ਵਿੱਚ ਕਿਸੇ ਮੰਦਰ। ਸੋਹਣਾ ਸੋਹਣਾ ਚਿਹਰਾ ਤੇਰਾ ਨਿੱਤ ਮੈਂ ਖੂਨ ਦੇ ਨਾਲ ਨੁਹਾਵਾਂ, ਤੇ ਫਿਰ ਬਿਠਾ ਕੇ ਦਿਲ ਦੇ ਝੂਲੇ ਮੈਂ ਇਹਨੂੰ ਕੋਈ ਗੀਤ ਸੁਣਾਵਾਂ। ਇੱਕ ਦਿਨ ਮੈਂ ਮੁਹੱਬਤ ਦੇ ਵੇਗ 'ਚ ਵਹਿੰਦਾ ਪਿੰਡ ਤੋਂ ਸਾਈਕਲ ਸਵਾਰ ਹੋ ਕੇ ਸਮੇਂ ਤੋਂ ਪਹਿਲਾਂ ਹੀ ਉਸ ਚੁਬਾਰੇ 'ਚ ਪਹੁੰਚ ਗਿਆ ਜਿੱਥੇ ਗਿਆਨੀ ਦੀ ਕਲਾਸ ਲੱਗਦੀ ਸੀ। ਉੱਥੇ ਮੇਰੇ ਤੋਂ ਵੀ ਪਹਿਲਾਂ ਉਹ ਆਈ ਬੈਠੀ ਸੀ। ਮੁੰਡਿਆਂ ਨੇ ਜਿਸ ਦਾ ਨਾਮ ਨਖਰੇਲੋ ਰੱਖਿਆ ਹੋਇਆ ਸੀ। ਨਖਰੇਲੋ ਤੇ ਸਾਡੀ ਗਿਆਨੀ ਕਲਾਸ ਦਾ ਇੱਕ ਵਿਦਿਆਰਥੀ ਟਰਾਈ ਮਾਰਦਾ ਸੀ, ਪਰ ਉਸ ਦਾ ਝੁਕਾਅ ਪਹਿਲੇ ਦਿਨ ਤੋਂ ਹੀ ਮੇਰੇ ਵੱਲ ਸੀ। ਮੇਰੇ ਤੇ ਉਹਦੇ ਇਸ਼ਕ ਪੇਚੇ ਬਾਰੇ ਪਤਾ ਲੱਗਣ ਤੋਂ ਬਾਅਦ ਵੀ ਨਖਰੇਲੋ ਨੇ ਹਾਰ ਨਹੀਂ ਸੀ ਮੰਨੀ। ਉਹ ਕਲਾਸ ਵਿੱਚ ਬੈਠੀ ਅਕਸਰ ਹੀ ਮੇਰੇ ਵੱਲ ਤੱਕਦੀ ਰਹਿੰਦੀ। ਉਸ ਦੀ ਤੱਕਣੀ ਕਾਮੁਕ ਤੇ ਇਸ਼ਕੀਏ ਤਰਲੇ ਵਾਲੀ ਹੁੰਦੀ ਸੀ। ਉਹ ਇਕੱਲ ਦਾ ਫਾਇਦਾ ਉਠਾ ਕੇ ਬੋਲੀ, ਮੇਰੇ ਵਿੱਚ ਦੱਸੋ ਕੀ ਘਾਟ ਹੈ? ਇੱਕ ਇੱਕ ਅੰਗ ਰੱਬ ਨੇ ਘੜ ਕੇ ਬਣਾਇਆ ਹੈ। ਮੇਰੇ ਗੁੰਦਵੇਂ ਸਰੀਰ ਅੱਗੇ ਬੱਲੀ ਕੀ ਚੀਜ਼ ਹੈ?
ਉਹ ਇੱਕੋ ਸਾਹੇ ਕਈ ਕੁਝ ਬੋਲ ਗਈ। ਤੁਸੀਂ ਆਪਣੀ ਥਾਂ ਠੀਕ ਹੋ, ਤੁਹਾਡੇ ਹੁਸਨ ਦਾ ਤੇ ਸਾਰੇ ਮੁੰਡਿਆਂ 'ਚ ਚਰਚੇ ਆ, ਪਰ ਮੈਨੂੰ ਉਸਦੇ ਭੋਲੇਪਣ ਤੇ ਮਨ ਦੀ ਖੂਬਸੂਰਤੀ ਨੇ ਵੱਧ ਮੋਹਿਆ। ਮੇਰੀ ਨਜ਼ਰ ਵਿੱਚ ਉਹ ਦੁਨੀਆ ਦੀ ਸਭ ਤੋਂ ਖੂਬਸੂਰਤ ਕੁੜੀ ਹੈ। ਮੈਂ ਮਨ ਦੀ ਗਹਿਰਾਈ ਚੋਂ ਬੋਲਿਆ। ਨਖਰੇਲੋ ਚੁੱਪ ਸੀ। ਮੈਂ ਹੋਰਨਾਂ ਵਰਗਾ ਹੁੰਦਾ ਤਾਂ ਇੱਕੋ ਸਮੇਂ ਦੋ ਤਿੰਨ ਕੁੜੀਆਂ ਨਾਲ ਸੰਬੰਧ ਰੱਖ ਸਕਦਾ ਸੀ, ਪਰ ਮੈਂ ਲੋਭੀ ਭੰਵਰੇ ਦੀ ਥਾਂ ਧੀਦੋ ਰਾਂਝੇ ਵਰਗਾ ਆਸ਼ਿਕ ਬਣਨਾ ਚਾਹੁੰਦਾ ਸੀ, ਜਿਸ ਨੂੰ ਹੀਰ ਬਿਨਾਂ ਹੋਰ ਕੁਝ ਨਹੀਂ ਸੀ ਦੀਂਹਦਾ। ਪੌੜੀਆਂ ਵਿੱਚ ਕਿਸੇ ਦੇ ਆਉਣ ਦੀ ਪੈੜ ਚਾਲ ਸੁਣ ਕੇ ਅਸੀਂ ਦੋਨੋਂ ਚੁੱਪ ਕਰਕੇ ਬੈਠ ਗਏ। ਗਿਆਨੀ ਦੇ ਪੇਪਰਾਂ ਤੋਂ ਬਾਅਦ ਸਾਡਾ ਫਰੀਦਕੋਟ ਮੇਲ ਮਿਲਾਪ ਹੋਣਾ ਬੰਦ ਹੋ ਗਿਆ। ਉਹਦੇ ਕੋਲ ਇਕੱਲਿਆਂ ਫਰੀਦਕੋਟ ਆਉਣ ਦਾ ਸ਼ਾਇਦ ਕੋਈ ਬਹਾਨਾ ਹੀ ਨਹੀਂ ਸੀ। ਮੈਂ ਮੁੰਡਾ ਸੀ, ਇਸ ਲਈ ਬਿਨਾਂ ਕਿਸੇ ਕੰਮ ਤੋਂ, ਬਿਨਾਂ ਕਿਸੇ ਰੋਕ ਟੋਕ ਤੋਂ ਅਕਸਰ ਹੀ ਫਰੀਦਕੋਟ ਆਉਂਦਾ ਜਾਂਦਾ ਰਹਿੰਦਾ ਸੀ। ਇਸ ਦਾ ਇੱਕ ਕਾਰਨ ਸ਼ਹਿਰ ਫਰੀਦਕੋਟ ਦੀ ਪਿੰਡ ਕੰਮਿਆਣਾ ਤੋਂ ਦੂਰੀ ਸਿਰਫ ਤਿੰਨ ਚਾਰ ਕਿਲੋਮੀਟਰ ਹੋਣਾ ਵੀ ਸੀ। ਜਦ ਇੰਤਜ਼ਾਰ ਦੀ ਹੱਦ ਖਤਮ ਹੋ ਗਈ ਤਾਂ ਸਬਰਾਂ ਦਾ ਬੰਨ੍ਹ ਟੁੱਟ ਗਿਆ। ਮੈਂ ਆਪਣੇ ਇੱਕ ਮਿੱਤਰ ਨੂੰ ਨਾਲ ਲੈ ਕੇ ਉਸ ਕਸਬੇ ਪਹੁੰਚ ਗਿਆ ਜਿੱਥੇ ਮੇਰੀ ਪਹਿਲੀ ਮੁਹੱਬਤ ਰਹਿੰਦੀ ਸੀ। ਅਸੀਂ ਵਲ ਵਿੰਗ ਜਿਹੇ ਨਾਲ ਉਹਦੇ ਘਰ ਨਾਲ ਆਪਣੀ ਰਿਸ਼ਤੇਦਾਰੀ ਦੱਸ ਕੇ ਪੁੱਛ ਪੁਛਾ ਕੇ ਉਹਨਾਂ ਦੇ ਉਹਨਾਂ ਦਾ ਘਰ ਲੱਭ ਲਿਆ। ਜਦ ਦਰਵਾਜ਼ੇ ਦੇ ਖੁੱਲ੍ਹੇ ਕਵਾੜ ਵਿੱਚ ਦੀ ਮੈਂ ਅੰਦਰ ਝਾਕਿਆ ਤਾਂ ਸਾਹਮਣੇ ਮੰਜੇ ਤੇ ਬੈਠੀ ਨਾਲ ਨਜ਼ਰਾਂ ਚਾਰ ਹੋ ਗਈਆਂ। ਇੰਨੇ ਕੁ ਦੀਦਾਰ ਨਾਲ ਹੀ ਮੇਰੇ ਮਨ ਨੂੰ ਰਾਹਤ ਮਿਲੀ, ਪਰ ਇਸ ਤੋਂ ਅੱਗੇ ਵਧਣਾ ਸਾਡੇ ਲਈ ਘਾਤਕ ਸਾਬਤ ਹੋ ਸਕਦਾ ਸੀ। ਇਸ ਲਈ ਮੈਂ ਤੇ ਮੇਰਾ ਦੋਸਤ ਬੱਸ ਚੜ੍ਹ ਕੇ ਵਾਪਸ ਫਰੀਦਕੋਟ ਆ ਗਏ। ਇਸ ਅਨੁਭਵ ਤੇ ਅਹਿਸਾਸ ਬਾਰੇ ਬਾਅਦ ਵਿੱਚ ਮੈਂ ਗੀਤ ਵੀ ਲਿਖਿਆ ਸੀ, ਜਿਸ ਦਾ ਸਥਾਈ ਅੰਤਰਾ ਇੱਥੇ ਦਰਜ ਕਰ ਰਿਹਾ ਹਾਂ। ਭਾਵੇਂ ਸਾਡੇ ਲੁੱਟੇ ਗਏ ਨੇ ਹਾਸੇ ਇਸ ਨਗਰੀ 'ਚ, ਤਾਂ ਵੀ ਤੇਰੀ ਮੰਗਦੇ ਆਂ ਖੈਰ। ਨੀ ਅਸੀਂ ਭਾਵੇਂ ਉਜੜ ਗਏ, ਚੰਨੋ ਵਸਦਾ ਰਹੇ ਨੀ ਤੇਰਾ ਸ਼ਹਿਰ, ਤੇ ਅਸੀਂ ਭਾਵੇਂ ਉਜੜ ਗਏ। ਕੁਝ ਖੱਤ ਮੁੰਦਰੀ ਤੇ ਰੇਸ਼ਮੀ ਰੁਮਾਲ ਨੀ, ਯਾਦਾਂ ਤੇਰੇ ਸ਼ਹਿਰ ਦੀਆਂ ਲੈ ਚੱਲੇ ਨਾਲ ਨੀ। ਚੱਲਿਆ ਬੇਗਾਨਿਆਂ ਦੇ ਵਾਂਗ ਨੀ ਧਰਮ ਤੇਰਾ, ਤੂੰ ਵੀ ਉਹਨੂੰ ਆਖਿਆ ਨਾ ਠਹਿਰ, ਤੇ ਅਸੀਂ ਭਾਵੇਂ ਉਜੜ ਗਏ।
ਗਿਆਨੀ ਦੀਆਂ ਕਲਾਸਾਂ ਲਾਉਣ ਦੇ ਦਿਨਾਂ 'ਚ ਅਸੀਂ ਅਕਸਰ ਹੀ ਓਹਲਾ ਭਾਲ ਕੇ ਮੇਲ ਮਿਲਾ ਲੈਂਦੇ ਸੀ। ਉਹ ਓਹਲਾ ਕਿਸੇ ਰੈਸਟੋਰੈਂਟ ਵਿੱਚ ਬਣੇ ਸੈਪਰੇਟ ਕੈਬਨ ਦਾ ਵੀ ਹੋ ਸਕਦਾ ਸੀ ਤੇ ਸਰਕਾਰੀ ਪਾਰਕ ਦੀਆਂ ਫੁੱਲਦਾਰ ਝਾੜੀਆਂ ਦਾ ਵੀ ਹੋ ਸਕਦਾ ਸੀ। ਕਦੇ-ਕਦੇ ਗਿਆਨੀ ਦੀ ਕਲਾਸ ਲਾਉਣ ਦੀ ਥਾਂ ਮੇਰੇ ਮਿੱਤਰ ਵੱਲੋਂ ਕਿਰਾਏ ਤੇ ਲਏ ਕਮਰੇ ਵਿੱਚ ਜਾ ਕੇ ਕਲਾਸ ਇਸ਼ਕ ਵੀ ਲਗਾ ਲੈਂਦੇ ਸੀ। ਪਰ ਹੁਣ ਤਾਂ ਉਹ ਮੇਰੇ ਕੋਲ ਉਹਨਾਂ ਦਿਨਾਂ ਦੀਆਂ ਹੁਸੀਨ ਯਾਦਾਂ ਹੀ ਰਹਿ ਗਈਆਂ ਸਨ। ਮੈਂ ਉਹਦੇ ਬਾਰੇ ਸੋਚਣਾ ਸ਼ੁਰੂ ਕੀਤਾ ਕਿ ਜੇ ਮੈਂ ਵਿਆਕੁਲ ਹਾਂ ਤਾਂ ਉਹ ਵੀ ਤਾਂ ਵਿਛੋੜੇ ਦੀ ਤੜਫਦੀ ਹੋਵੇਗੀ। ਮੇਰੇ ਇੱਕ ਗੀਤ ਦਾ ਮੁਖੜਾ ਹੈ, ਜੇ ਰਾਂਝੇ ਰੋਂਦੇ ਆ ਵੇ ਕਿਹੜਾ ਹੱਸਦੀਆਂ ਫਿਰਦੀਆਂ ਹੀਰਾਂ। ਇੱਕ ਦਿਨ ਕੈਂਟੀਨ ਤੇ ਚਾਹ ਪੀਂਦਿਆਂ ਮੇਰਾ ਦੋਸਤ ਕਹਿਣ ਲੱਗਾ ਕਿ ਆਪਾਂ ਵਿਚੋਲਾ ਭੇਜ ਕੇ ਤੁਹਾਡੇ ਵਿਆਹ ਦੀ ਗੱਲ ਚਲਾਈਏ। ਮੈਂ ਕਿਹਾ, ਤੇਰਾ ਸੁਝਾਅ ਸਹੀ ਹੈ, ਪਰ ਇਹ ਸਿਰੇ ਨਹੀਂ ਲੱਗੇਗਾ। ਇਸ ਦੇ ਕਈ ਕਾਰਨ ਹਨ। ਪਹਿਲੀ ਗੱਲ ਤਾਂ ਭਾਰਤ ਵਿੱਚ ਕਾਨੂੰਨੀ ਤੌਰ ਤੇ ਵਿਆਹ ਲਈ ਉਮਰ ਬਾਈ ਸਾਲ ਨਿਰਧਾਰਤ ਕੀਤੀ ਗਈ ਹੈ ਤੇ ਮੈਂ ਉੱਨੀ ਸਾਲਾਂ ਦਾ ਹਾਂ। ਨਾ ਹੀ ਮੇਰਾ ਪਰਿਵਾਰ ਕੋਈ ਜ਼ਿਆਦਾ ਜ਼ਮੀਨ ਜਾਇਦਾਦ ਵਾਲਾ ਹੈ, ਜਿਸ ਬਾਰੇ ਸੁਣ ਕੇ ਉਹਦੇ ਘਰ ਦੇ ਮੇਰੇ ਨਾਲ ਰਿਸ਼ਤੇ ਲਈ ਝੱਟ ਤਿਆਰ ਹੋ ਜਾਣ। ਮੈਂ ਕਿਸੇ ਰੁਜ਼ਗਾਰ ਤੇ ਵੀ ਨਹੀਂ ਲੱਗਿਆ ਤੇ ਨਾ ਹੀ ਹਾਲੇ ਕਿਸੇ ਦੀ ਕੁੜੀ ਭਜਾ ਕੇ ਲਿਜਾਣ ਦੀ ਹਿੰਮਤ ਹੈ ਮੇਰੇ 'ਚ। ਫਿਰ ਅਸੀਂ ਠੇਕੇ ਤੋਂ ਸ਼ਰਾਬ ਖਰੀਦ ਕੇ ਗਮ ਭੁਲਾਉਣ ਤੁਰ ਪਏ। ਇਸ ਤੋਂ ਪਹਿਲਾਂ ਸ਼ਰਾਬ ਤਾਂ ਦੂਰ ਦੀ ਗੱਲ, ਮੈਂ ਕਦੇ ਚਾਹ ਵੀ ਨਹੀਂ ਸੀ ਪੀਤੀ। ਫਿਰ ਇੱਕ ਦਿਨ ਅਚਾਨਕ ਹੀ ਕਾਲਜ ਰੋਡ ਤੇ ਨਖਰੇਲੋ ਮਿਲ ਗਈ। ਰਾਂਝਿਆ, ਤੈਨੂੰ ਪਤਾ ਲੱਗਾ ਕਿ ਨਹੀਂ, ਤੇਰੀ ਹੀਰ ਖੇੜਿਆਂ ਦੀ ਡੋਲੀ ਬਹਿ ਕੇ ਚਲੀ ਗਈ। ਉਹਦਾ ਹਸਬੈਂਡ ਕਿਸੇ ਸਰਕਾਰੀ ਮਹਿਕਮੇ 'ਚ ਕਲਰਕ ਹੈ ਤੇ ਬੱਲੀ ਨੂੰ ਵੀ ਸਰਕਾਰੀ ਟੀਚਰ ਦੀ ਜੌਬ ਮਿਲ ਗਈ ਹੈ। ਆਪਣੀ ਆਦਤ ਮੁਤਾਬਕ ਉਸਨੇ ਸਾਰੀ ਵਾਰਤਾ ਇੱਕੋ ਸਾਹੇ ਬਿਆਨ ਕਰ ਦਿੱਤੀ। ਮੈਂ ਖੜਾ ਖੜੋਤਾ ਸੁੰਨ ਹੋ ਗਿਆ ਤੇ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਮੈਨੂੰ ਹੌਸਲਾ ਦੇਣ ਲਈ ਨਖਰੇਲੋ ਨੇ ਮੈਨੂੰ ਕਲਾਵੇ ਵਿੱਚ ਲੈ ਲਿਆ। ਮੇਰੀਆਂ ਇਸ ਦੌਰ 'ਚ ਲਿਖੀਆਂ ਕਵਿਤਾਵਾਂ ਸੂਲਾਂ ਵਿੰਨ੍ਹੇ ਫੁੱਲ ਦੇ ਨਾਂ ਹੇਠ ਉੱਨੀ ਸੌ ਅਠੱਤਰ ਵਿੱਚ ਪ੍ਰਕਾਸ਼ਿਤ ਹੋਈਆਂ। ਮੇਰੀ ਇਹ ਪਲੇਠੀ ਕਿਤਾਬ ਮੇਰੀ ਪਹਿਲੀ ਮੁਹੱਬਤ ਦੀ ਕਹਾਣੀ ਦਾ ਕਾਵਿਕ ਦਸਤਾਵੇਜ਼ ਹੈ।
मोहब्बत का सहारा मिल गया।